ਲਓ ਜੀ, ਇਹ ਹੈ ਹਨੀ ਗਾਰਲਿਕ ਚਿਕਨ ਪੋਪਕੋਨ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾਓ, ਖਾਓ ਤੇ ਸਭ ਨੂੰ ਖਿਲਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਹੋਰ ਸੁਣਾਓ ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਕਾਰੋਬਾਰਾਂ 'ਚ ਵਾਧੇ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਹਨੀ ਗਾਰਲਿਕ ਚਿਕਨ ਪੋਪਕੋਨ। ਬਹੁਤ ਹੀ ਵਧੀਆ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਬਣਾ ਕੇ ਆਪਾਂ ਤਿਆਰ ਕਰ ਸਕਦੇ ਹਾਂ। ਇਹ ਮੈਂ ਤਕਰੀਬਨ ਢਾਈ ਸੌ ਗ੍ਰਾਮ, ਮਤਲਬ ਪਾਈਆ ਕੁ ਚਿਕਨ ਲਿਆ, ਬੋਨਲੈਸ ਆ। ਇਹਦੇ ਵਿੱਚ ਮੈਂ ਜੀ ਧੋ ਕੇ ਚੰਗੀ ਤਰ੍ਹਾਂ ਇਹਦਾ ਪਾਣੀ ਡਰੇਨ ਆਊਟ ਕਰਕੇ ਥੋੜ੍ਹਾ ਜਿਹਾ ਮੈਂ ਨਮਕ ਪਾਇਆ ਅਤੇ ਨਾਲ ਮੈਂ ਇੱਕ ਚਮਚ ਵਿਨੀਗਰ ਦਾ ਪਾਇਆ। ਇਹ ਹੈਗਾ ਜੀ ਸਾਡਾ ਲਸਣ, ਬਿਲਕੁਲ ਕੱਦੂਕਸ ਬਰੀਕ ਕੀਤਾ ਹੋਇਆ। ਮੈਂ ਪੇਸਟ ਨਹੀਂ ਬਣਾਈ, ਤੁਸੀਂ ਚਾਹੋ ਤਾਂ ਪੇਸਟ ਵੀ ਬਣਾ ਸਕਦੇ ਆ। ਇਹ ਲਸਣ ਪਾ ਲਿਆ ਅਤੇ ਇਹ ਹੈਗੀ ਆ ਜੀ ਲਾਲ ਮਿਰਚ ਦਾ ਪਾਊਡਰ ਜਿਹੜਾ ਹੁੰਦਾ, ਜਿਹਨੂੰ ਆਪਾਂ ਦੇਗੀ ਮਿਰਚ ਵੀ ਕਹਿੰਦੇ ਆ। ਸਿਰਫ ਮੈਂ ਕਲਰ ਵਾਸਤੇ ਪਾਉਣੀ ਆ, ਕਲਰ ਨਹੀਂ ਪਾਉਣਾ। ਸੋ ਜੀ ਇਸ ਤਰ੍ਹਾਂ ਇਹਨਾਂ ਸਾਰਿਆਂ ਨੂੰ ਮੈਂ ਮਿਕਸ ਕਰਕੇ ਰੱਖ ਲੈਣਾ ਆ ਅਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਜਿਹੜੇ ਚਿਕਨ ਨਹੀਂ ਖਾਂਦੇ, ਉਹ ਤੁਸੀਂ ਜਿਹੜਾ ਸੋਇਆਬੀਨ ਹੁੰਦੀ ਹੈ ਨਾ, ਸੋਇਆ ਹੁੰਦੀ ਆ, ਅਤੇ ਉਹ ਸੋਇਆਬੀਨ ਦੀਆਂ ਜਿਹੜੀਆਂ ਬੜੀਆਂ ਹੁੰਦੀਆਂ, ਉਹਨਾਂ ਨਾਲ ਵੀ, ਉਹਨਾਂ ਨੂੰ ਵੀ ਇਹ ਤੁਸੀਂ ਉਬਾਲ ਗਰਮ ਪਾਣੀ 'ਚ ਭਿਉਂ ਕੇ ਉਹਨਾਂ ਨਾਲ ਵੀ ਬਣਾ ਸਕਦੇ ਆ। ਇਹ ਇੱਕ ਆਂਡਾ ਪਾ ਲਿਆ ਮੈਂ, ਆਂਡਾ ਭੰਨ ਕੇ ਆਂਡੇ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਆ ਅਤੇ ਥੋੜ੍ਹਾ ਟਾਈਮ ਵਾਸਤੇ ਇਹਨੂੰ ਤਕਰੀਬਨ ਪੰਦਰਾਂ ਪੰਦਰਾਂ ਕੁ ਮਿੰਟ ਵਾਸਤੇ ਮੈਗਨੇਟ ਕਰਨਾ। ਅਗਰ ਤੁਹਾਡੇ ਕੋਲ ਟਾਈਮ ਜ਼ਿਆਦਾ ਆ ਤਾਂ ਤੁਸੀਂ ਇਹਨੂੰ ਅੱਧਾ ਘੰਟਾ ਮੈਗਨੇਟ ਕਰਕੇ ਰੱਖ ਸਕਦੇ ਹੋ, ਤਾਂ ਜੋ ਸਾਰੇ ਜਿਹੜੇ ਫਲੇਵਰ ਆ ਚਿਕਨ ਦੇ ਵਿੱਚ ਚੰਗੀ ਤਰ੍ਹਾਂ ਅੰਦਰ ਤੱਕ ਜਾ ਸਕਣ। ਉਨੀ ਦੇਰ ਚਿਕਨ ਮੈਗਨੇਟ ਹੋ ਰਿਹਾ ਜੀ, ਮੈਂ ਇੱਕ ਆਹ ਲਿਆ ਜੀ, ਤਿੰਨ ਚਮਚ ਮੈਂ ਲਏ ਆ ਮੈਦੇ ਦੇ, ਮੈਦਾ ਆ ਇਹ, ਅਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਮੈਦਾ, ਤਿੰਨ ਚਮਚ ਮੈਦੇ ਦੇ ਲੈ ਲਏ ਆ ਅਤੇ ਦੋ ਚਮਚ ਮੈਂ ਲੈਣੇ ਆ ਕੋਰਨ ਸਟਾਰਚ ਦੇ। ਕੋਰਨ ਸਟਾਰਚ ਲੈ ਲਓ ਜਾਂ ਤੁਸੀਂ ਜਿਹਨੂੰ ਆਰਾਰੋਟ ਪਾਊਡਰ ਕਹਿੰਦੇ ਆ, ਤੁਸੀਂ ਉਹ ਵੀ ਲੈ ਸਕਦੇ ਆ। ਇਹਦੇ ਨਾਲ ਬਹੁਤ ਹੀ ਵਧੀਆ ਕ੍ਰਿਸਪੀ ਇਹ ਪੋਪਕੋਰਨ ਬਣ ਕੇ ਤਿਆਰ ਹੁੰਦੇ ਆ ਜੀ। ਅਤੇ ਲਓ ਜੀ, ਇਹਨਾਂ ਇਹਨਾਂ ਨੂੰ ਮਸ ਦੋਨਾਂ ਪਾਊਡਰਾਂ ਨੂੰ ਮਿਕਸ ਕਰ ਲੈਣਾ ਮੈਦੇ ਨੂੰ ਅਤੇ ਔਰ ਕੋਰਨ ਫਲੋਰ ਨੂੰ। ਅਤੇ ਨਾਲ ਹੀ ਇਹਦੇ ਵਿੱਚ ਮੈਂ ਪਾ ਰਹੀ ਹਾਂ ਜੀ ਇਹ ਕਾਲੀ ਮਿਰਚ ਤਾਜ਼ੀ ਫਰੈਸ਼ ਕਰਸ਼ ਕਰਕੇ, ਦਰੜ ਫਰੜ ਜਿਹੀ ਹੁੰਦੀ ਇਹਦੇ ਵਿੱਚ, ਪਾਊਡਰ ਨਹੀਂ ਬਿਲਕੁਲ ਹੁੰਦਾ, ਇਸ ਤਰ੍ਹਾਂ ਦੀ ਹੁੰਦੀ ਹੈ। ਇਹ ਪਾਤੀ ਆ ਕਾਲੀ ਮਿਰਚ ਅਤੇ ਨਾਲ ਹੀ ਜੀ ਹਲਕਾ ਜਿਹਾ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ, ਕਿਉਂਕਿ ਨਮਕ ਅਸੀਂ ਚਿਕਨ ਦੇ ਵਿੱਚ ਪਹਿਲਾਂ ਵੀ ਪਾਇਆ। ਥੋੜ੍ਹੇ ਜਿਹੇ ਮੈਂ ਚਿੱਲੀ ਫਲੇਕਸ ਪਾਏ ਆ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਸਾਰਿਆਂ ਨੂੰ ਇਹਨੂੰ ਰਲਾ ਲੈਣਾ ਪਾਊਡਰ ਦੇ ਵਿੱਚ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਜੀ। ਇਹ ਆਪਣਾ ਹੋ ਗਿਆ ਜੀ ਤਿਆਰ ਸੁੱਕਾ ਜੋ ਵੀ ਆਪਾਂ ਬਣਾਉਣਾ, ਸੁੱਕੇ ਮਸਾਲੇ ਰਲਾਣੇ ਸੀ ਇਹਦੇ ਵਿੱਚ ਰਲਾ ਲਏ ਅਤੇ ਇਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਇਸ ਤਰ੍ਹਾਂ ਮੈਕਸ ਮਿਕਸ ਕਰ ਲੈਣਾ ਆ। ਅਤੇ ਮਿਕਸ ਕਰਨ ਤੋਂ ਬਾਅਦ ਜੀ ਹੁਣ ਮੈਂ ਇਹ ਜਿਹੜਾ ਚਿਕਨ ਸੀ ਆ ਦੇਖੋ ਬਿਲਕੁਲ ਪੂਰੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮੈਗਨੇਟ ਹੋ ਚੁੱਕਾ ਆ। ਮੈਂ ਸਿਰਫ ਪੰਦਰਾਂ ਮਿੰਟ ਲਈ ਰੱਖਿਆ ਸੀ ਕਿਉਂਕਿ ਮੈਂ ਜਲਦੀ ਬਣਾਉਣਾ ਸੀ ਅਤੇ ਇਸ ਕਰਕੇ। ਸੋ ਜੀ ਇਸ ਤਰ੍ਹਾਂ ਇੱਕ ਇੱਕ ਪੀਸ ਲੈਣਾ ਆ, ਇੱਕ ਇੱਕ ਪੀਸ ਲੈ ਕੇ ਇਸ ਤਰ੍ਹਾਂ ਆਪਾਂ ਜਿਹੜਾ ਆਪਾਂ ਸੁੱਕਾ ਆਟਾ ਮਿਕਸ ਕਰਕੇ ਰੱਖਿਆ ਨਾ, ਇਹ ਇਹਦੇ ਵਿੱਚ ਇਹਨੂੰ ਸਾਰੇ ਨੂੰ ਇਹਦੇ ਵਿੱਚ ਮਿਕਸ ਕਰਦੇ ਜਾਣਾ ਆ। ਤੁਹਾਨੂੰ ਮੈਂ ਦਿਖਾ ਰਹੀ ਹਾਂ। ਅਤੇ ਹਲਕਾ ਹਲਕਾ ਜਿਹੜੀ ਇਹਦੀ ਪਾਊਡਰ ਦੀ ਕੋਟਿੰਗ ਹੈ ਇਹਦੇ ਉੱਤੇ ਹੋ ਜਾਣੀ ਆ। ਜਿਹੜਾ ਇਹਦੇ ਵਿੱਚ ਬਚ ਗਿਆ ਇਹਦਾ ਜੋ ਵੀ ਸੀਗਾ, ਇਹਨੂੰ ਸਿੱਟਣਾ ਨਹੀਂ ਹੈਗਾ, ਇਹਨੂੰ ਰੱਖ ਲੈਣਾ ਅਤੇ ਹਲਕਾ ਜਿਹਾ ਚਮਚ ਦੇ ਨਾਲ ਇਹਨਾਂ ਨੂੰ ਇਸ ਤਰ੍ਹਾਂ ਸਾਰੇ ਪੀਸਿਸ ਉੱਤੇ ਇਹ ਆਟੇ ਦੀ ਕੋਟਿੰਗ ਹੋ ਜਾਣੀ ਚਾਹੀਦੀ ਆ। ਦੇਖੋ ਇਸ ਤਰ੍ਹਾਂ। ਅਤੇ ਆਪਣੇ ਆਪ ਹੀ ਕਿਉਂਕਿ ਆਪਾਂ ਇਹਨੂੰ ਮੈਗਨੇਟ ਕੀਤਾ ਹੋਇਆ ਸੀ, ਇਹ ਗਿੱਲਾ ਗਿੱਲੇ ਪੀਸ ਸੀਗੇ ਸਾਰੇ, ਅਤੇ ਆਪਣੇ ਆਪ ਇਹਨਾਂ 'ਤੇ ਕੋਟਿੰਗ ਹੋ ਜਾਂਦੀ ਆ। ਜਿੰਨਾ ਕੁ ਇਹਨਾਂ ਨੇ ਇਹਨਾਂ 'ਤੇ ਇਹ ਪਾਊਡਰ ਨੇ ਕੋਟ ਹੋਣਾ, ਆਟੇ ਨੇ ਹੋ ਜਾਣਾ ਅਤੇ ਬਾਕੀ ਆਪਾਂ ਜਿਹੜਾ ਆਟਾ ਹੈ ਉਹ ਛਾਣ ਲੈਣਾ ਆ। ਛਾਨਣੀ ਜਿਹੀ ਇੱਕ ਲੈ ਲੈਣੀ ਆ, ਛਾਨਣੀ ਦੇ ਵਿੱਚ ਪਾ ਲੈਣੇ ਇਹ ਸਾਰੇ ਪੀਸ। ਦੇਖੋ ਬਿਲਕੁਲ ਕੋਟ ਹੋ ਗਿਆ ਆ, ਦੇਖ ਸਕਦੇ ਹੋ ਤੁਸੀਂ ਸਾਰੇ ਇਕੱਲੇ ਇਕੱਲੇ ਪੀਸ ਉੱਤੇ ਪੂਰੀ ਆਟੇ ਦੀ ਜਿਹੜੀ ਆ ਕੋਟਿੰਗ ਹੋ ਗਈ ਆ। ਹੁਣ ਜੀ ਮੈਂ ਇੱਕ ਛਾਨਣੀ ਲੈਣੀ ਆ, ਛਾਨਣੀ ਦੇ ਵਿੱਚ ਆ ਦੇਖੋ ਇਸ ਤਰ੍ਹਾਂ ਥੋੜ੍ਹੇ ਜਿਹੇ ਪੀਸ ਪਾ ਲੈਣੇ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹਨੂੰ ਹਲਕਾ ਹਲਕਾ ਇਹਨੂੰ ਇਹਦਾ ਜਿਹੜਾ ਐਕਸਟਰਾ ਆਟਾ ਹੋਣਾ ਉਹ ਨਿਕਲ ਜਾਣਾ ਅਤੇ ਇਸ ਤਰ੍ਹਾਂ ਇਹਨੂੰ ਮੈਂ ਅਲੱਗ ਪਲੇਟ ਦੇ ਵਿੱਚ ਕੱਢੀ ਜਾਣਾ ਆ। ਦੇਖੋ ਜੀ ਇਸ ਤਰ੍ਹਾਂ ਬਹੁਤ ਸੋਹਣੀ ਕੋਟਿੰਗ ਹੋ ਗਈ ਆ। ਜਿਹੜਾ ਆਟਾ ਬਚ ਗਿਆ ਆਪਾਂ ਸਿੱਟਣਾ ਨਹੀਂ, ਇਹਨੂੰ ਰੱਖ ਲੈਣਾ ਆ ਅਤੇ ਸਾਰੇ ਪੀਸਾਂ ਦੀ ਕੋਟਿੰਗ ਹੋ ਗਈ ਆ। ਕੋਟਿੰਗ ਹੋਣ ਤੋਂ ਬਾਅਦ ਹੁਣ ਆਪਾਂ ਇਹ ਉਸੇ ਜਿਹੜਾ ਬੈਟਰ ਥੋੜ੍ਹਾ ਜਿਹਾ ਬਚਿਆ ਹੋਇਆ ਸੀ ਮੇ ਉਹਦਾ ਮੈਗਨੇਟ ਜਿਹਦੇ ਵਿੱਚ ਕੀਤਾ ਹੋਇਆ ਸੀ, ਮਸਾਲਾ ਬਚਿਆ ਹੋਇਆ ਸੀ, ਉਹਦੇ ਵਿੱਚ ਮੈਂ ਇੱਕ ਆਂਡਾ ਹੋਰ ਪਾ ਲਿਆ। ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਤਕਰੀਬਨ ਦੋ ਤਿੰਨ ਛੋਟੇ ਚਮਚ, ਇੱਕ ਚਮਚ ਵੱਡਾ ਮੰਨ ਕੇ ਚੱਲੋ, ਉਹ ਮੈਂ ਇਹਦੇ ਵਿੱਚ ਪਾਣੀ ਪਾ ਕੇ ਉਹਨੂੰ ਮਿਕਸ ਕਰਕੇ ਰੱਖ ਲਿਆ। ਇਹ ਹੈਗੇ ਜੀ ਬ੍ਰੈਡ ਕਰੰਮ ਅਤੇ ਇਹ ਜਿਹੜਾ ਬੈਟਰ ਆ ਅਤੇ ਬੈਟਰ ਦੇ ਵਿੱਚ ਮੈਂ ਇੱਕ ਚਮਚ ਇਹਦੇ ਵਿੱਚ ਸੋਇਆ ਸੌਸ ਪਾਈ ਆ। ਸੋਇਆ ਸੌਸ ਦੇ ਨਾਲ ਫਲੇਵਰ ਬਹੁਤ ਸੋਹਣਾ ਆਉਂਦਾ ਆ ਅਤੇ ਟੇਸਟੀ ਬਹੁਤ ਲੱਗਦੀ ਆ ਜਦੋਂ ਆਪਾਂ ਇਹ ਖਾਂਦੇ ਆ ਨਾ। ਇਹਦੇ ਵਿੱਚ ਇਹਨੂੰ ਮੈਗਨੇਟ ਕਰਨਾ। ਹੁਣ ਜਿਹੜੇ ਆਪਾਂ ਪੀਸਾਂ 'ਤੇ ਕੋਟਿੰਗ ਹੋਈ ਸੀਗੀ, ਇਹਨਾਂ ਪੀਸਾਂ ਨੂੰ ਦੁਬਾਰਾ ਫੇਰ ਇਸ ਆਂਡੇ ਦੇ ਵਿੱਚ ਕੋਟ ਕਰਨਾ ਆ। ਤੁਸੀਂ ਚਾਹੋ ਤਾਂ ਤੁਸੀਂ ਇੱਕ ਵਾਰੀ ਕੋਟਿੰਗ ਕਰ ਸਕਦੇ ਆ, ਪਰ ਇਸ ਤਰ੍ਹਾਂ ਕਰਨ ਦੇ ਨਾਲ ਇਹ ਬਹੁਤ ਹੀ ਵਧੀਆ ਅੰਦਰੋਂ ਬਿਲਕੁਲ ਜੂਸੀ ਅਤੇ ਬਾਹਰੋਂ ਬਿਲਕੁਲ ਕਰੰਚੀ ਅਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ ਸਾਡੇ ਇਹ ਪੋਪਕੋਰਨ ਜਿਹੜੇ ਆਪਾਂ ਬਣਾਉਣੇ ਆ।
ਹੁਣ ਜੀ ਬਰਤਨ ਉਹੀ ਆ, ਉਹੀ ਬਰਤਨ ਆਪਾਂ ਬਾਰ-ਬਾਰ ਲੈਣੇ, ਬਹੁਤ ਜ਼ਿਆਦਾ ਬਰਤਨ ਨਹੀਂ ਕਰਨੇ, ਨਾ ਹੀ ਹੁੰਦੇ ਆ ਇੰਨੇ ਜ਼ਿਆਦਾ। ਉਹੀ ਬਰਤਨਾਂ ਦੇ ਵਿੱਚ ਆਪਾਂ ਦੁਬਾਰਾ ਦੁਬਾਰਾ ਕਰ ਰਹੇ ਹਾਂ। ਜਿਹੜੇ ਬ੍ਰੈਡ ਕਰਮ ਸੀ ਜੀ, ਇਹ ਮੇਰੇ ਹੋਮਮੇਡ ਬ੍ਰੈਡ ਕਰਮ ਸੀ ਅਤੇ ਇਹ ਜਿਹੜੀਆਂ ਕਿਨਾਰੀਆਂ ਆਪਾਂ ਕੱਟਦੇ ਹੁੰਦੇ ਆ, ਉਹਨਾਂ ਨੂੰ ਮੈਂ ਮਿਕਸਚਰ ਦੇ ਵਿੱਚ ਪੀਸ ਕੇ ਡਰਾਈ ਕਰਕੇ ਅਤੇ ਧੁੱਪੇ ਜਾਂ ਸੁਕਾ ਲਓ, ਉਹ ਮੈਂ ਰੱਖੇ ਹੋਏ ਸੀ ਫਰਿੱਜ ਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਇੱਕ ਇੱਕ ਪੀਸ ਲੈਂਦੇ ਜਾਣਾ ਆ, ਇੱਕ, ਦੋ, ਤਿੰਨ, ਜਿੰਨੇ ਵੀ ਤੁਸੀਂ ਰੱਖਣੇ ਆ। ਦੇਖੋ, ਇਸ ਤਰ੍ਹਾਂ ਲੈ ਸਕਦੇ ਆ ਫੋਕ ਦੀ ਮਦਦ ਦੇ ਨਾਲ, ਤਾਂ ਜੋ ਐਕਸਟਰਾ ਜਿਹੜਾ ਬੈਟਰ ਆ ਹੇਠਾਂ ਡਿੱਗਦਾ ਜਾਵੇ। ਅਤੇ ਇਸ ਤਰ੍ਹਾਂ ਇਹਦੇ ਉੱਤੇ ਬ੍ਰੈਡ ਕਰਮ ਦਾ ਮਿਕਸਚਰ ਜਿਹੜਾ ਆ, ਦੇਖੋ ਇਸ ਤਰ੍ਹਾਂ ਕੋਟ ਹੋ ਜਾਣਾ ਅਤੇ ਇਹਦੀ ਡਬਲ ਕੋਟਿੰਗ ਹੋ ਰਹੀ ਆ। ਦੇਖੋ ਜੀ ਤੁਸੀਂ, ਇਸ ਤਰ੍ਹਾਂ ਸਾਰਿਆਂ ਨੂੰ ਅਸੀਂ ਇਹਦੇ ਵਿੱਚ ਬ੍ਰੈਡ ਕਰਮ ਦੇ ਵਿੱਚ ਕੋਟ ਕਰਕੇ ਆ ਦੇਖੋ ਸਾਰੇ ਪੀਸਿਸ ਮੈਂ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਇਆ। ਸਿਰਫ ਦੋ ਸੌ ਪੰਜਾਹ ਗ੍ਰਾਮ ਸੀਗਾ ਇਹ ਚਿਕਨ, ਬੋਨਲੈਸ ਸੀਗਾ ਅਤੇ ਇਹ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਹੁਣ ਜੀ ਮੈਂ ਇੱਕ ਪੈਨ ਰੱਖੀ ਆ ਗੈਸ ਦੇ ਉੱਤੇ, ਉਹਦੇ ਵਿੱਚ ਪਾਉਣਾ ਆ ਕੁਕਿੰਗ ਆਇਲ। ਤੁਸੀਂ ਕੋਈ ਵੀ ਆਇਲ ਪਾ ਸਕਦੇ ਆ, ਸਰ੍ਹੋਂ ਦਾ ਤੇਲ ਨਾ ਪਾਇਓ। ਅਤੇ ਹਲਕਾ ਜਿਹਾ ਗਰਮ ਹੋਣ ਤੋਂ ਬਾਅਦ ਮੈਂ ਇਹਦਾ ਟੈਂਪਰੇਚਰ ਚੈੱਕ ਕਰ ਰਹੀ ਹਾਂ। ਇਹਨੂੰ ਡੀਪ ਫਰਾਈ ਤੁਸੀਂ ਕਰਨਾ ਚਾਹੋ ਤਾਂ ਕਰ ਸਕਦੇ ਆ, ਪਰ ਮੈਂ ਡੀਪ ਫਰਾਈ ਨਹੀਂ ਕੀਤਾ, ਜਿੰਨੀ ਕੁ ਜ਼ਰੂਰਤ ਸੀ ਉਨਾ ਕੁ ਤੇਲ ਪਾ ਲਿਆ। ਇਸੇ ਤਰ੍ਹਾਂ ਹੀ ਬਹੁਤ ਸੋਹਣੇ ਇਹ ਪੋਪਕੋਰਨ ਬਣ ਕੇ ਤਿਆਰ ਹੁੰਦੇ ਆ। ਦੇਖੋ ਜੀ, ਤੇਜ਼ ਤੇਜ਼ ਮੈਂ ਪਾ ਰਹੀ ਹਾਂ ਕਿਉਂਕਿ ਆਹ ਦੇਖੋ, ਜਿੰਨਾ ਜਦੋਂ ਅਸੀਂ ਇਹਨਾਂ ਨੂੰ ਪਾਉਣਾ ਆ ਨਾ ਪੋਪਕੋਰਨ ਨੂੰ ਤੇਲ ਦੇ ਵਿੱਚ, ਉਦੋਂ ਨਹੀਂ ਟੱਚ ਕਰਨਾ ਬਿਲਕੁਲ ਵੀ। ਇੱਕ ਡੇਢ ਮਿੰਟ ਦੇ ਬਾਅਦ ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਨੀ ਆ। ਦੇਖੋ ਕਿੰਨਾ ਵਧੀਆ ਕਲਰ ਬਹੁਤ ਸੋਹਣਾ ਆਇਆ ਆ, ਬਹੁਤ ਸੋਹਣਾ ਲਾਈਟ ਗੋਲਡ ਬਹੁਤ ਸੋਹਣਾ ਆਇਆ ਆ। ਅਤੇ ਇਹਨਾਂ ਸਾਰਿਆਂ ਪੀਸਿਸ ਨੂੰ ਇਸ ਤਰ੍ਹਾਂ ਆਪਾਂ ਫਰਾਈ ਕਰ ਰਹੇ ਹਾਂ। ਦੇਖੋ ਤੁਸੀਂ ਨੇੜਿਓਂ ਦੇਖ ਸਕਦੇ ਆ ਕਿੰਨੇ ਵਧੀਆ ਪੀਸਿਸ ਜਿਹੜੇ ਆ ਸਾਰੇ ਫਰਾਈ ਹੋ ਰਹੇ ਆ ਅਤੇ ਬਹੁਤ ਹੀ ਜਲਦੀ, ਅਤੇ ਤਕਰੀਬਨ ਦੋ ਤਿੰਨ ਕੁ ਮਿੰਟ ਲੱਗਦੇ, ਤਿੰਨ ਚਾਰ ਮਿੰਟ ਲੱਗਦੇ ਆ ਇਹ ਜਿਹੜੇ ਆ ਦੋਨਾਂ ਸਾਈਡਾਂ ਤੋਂ ਬਿਲਕੁਲ ਬਣ ਕੇ ਤਿਆਰ ਹੋ ਜਾਂਦੇ, ਫਰਾਈ ਹੋ ਜਾਂਦੇ, ਕਿਉਂਕਿ ਜਦੋਂ ਆਪਾਂ ਮੈਗਨੇਟ ਕਰਦੇ ਆ ਨਾ, ਉਦੋਂ ਵੀ ਇਹ ਬਹੁਤ ਸੋਫਟ ਹੋ ਜਾਂਦੇ। ਦੇਖੋ ਕਿੰਨੇ ਵਧੀਆ ਅਤੇ ਬਹੁਤ ਹੀ ਇਹ ਐਸੇ ਤਰ੍ਹਾਂ ਹੀ ਤੁਸੀਂ ਅਸੀਂ ਮੈਂ ਤਾਂ ਇਹਨੂੰ ਇੱਕ ਇੱਕ ਤੜਕਾ ਦੇਣਾ ਹੈ ਨਾ ਲਸਣ ਦਾ, ਗਾਰਲਿਕ ਦਾ। ਸੋ ਜੀ ਮੈਂ ਕਹਿ ਰਹੀ ਸੀ ਕਿ ਅਗਰ ਤੁਸੀਂ ਐਸੇ ਤਰ੍ਹਾਂ ਹੀ ਇਹਨੂੰ ਇੰਜੋਏ ਕਰਨਾ ਚਾਹੋ ਤਾਂ ਐਸੇ ਤਰ੍ਹਾਂ ਹੀ ਖਾ ਸਕਦੇ ਆ। ਇਸੇ ਤਰ੍ਹਾਂ ਹੀ ਤੁਸੀਂ ਗਰਮਾ ਗਰਮ ਚਾਹ ਹੋਵੇ ਅਤੇ ਨਾਲ ਹੋਣ ਇਹ ਇਸ ਤਰ੍ਹਾਂ ਦੇ ਸਨੈਕਸ, ਬਹੁਤ ਟੇਸਟੀ ਲੱਗਦੇ ਆ ਜੀ। ਤੁਸੀਂ ਆ ਤੁਸੀਂ ਇਹਦੀ ਕ੍ਰਿਸਪੀਨੈਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿੰਨੇ ਕ੍ਰਿਸਪ ਹੋਊਗੇ। ਬਿਲਕੁਲ ਬਾਹਰੋਂ ਕ੍ਰਿਸਪੀ ਆ, ਕਰੰਚੀ ਆ ਅਤੇ ਅੰਦਰੋਂ ਜਿਹੜੇ ਪੀਸ ਆ ਬਿਲਕੁਲ ਜੂਸੀ ਆ, ਸੋਫਟ ਆ, ਨਰਮ ਆ, ਬਹੁਤ ਵਧੀਆ। ਹੁਣ ਆਪਾਂ ਇੱਕ ਫਾਈਨਲ ਤੜਕਾ ਦੇਣਾ ਆ, ਕਿਉਂਕਿ ਸਾਡਾ ਹੈਗਾ ਆ ਹਨੀ ਗਾਰਲਿਕ ਪੋਪਕੋ ਚਿਕਨ ਪੋਪਕੋਰਨ ਅਤੇ ਮੈਂ ਬਟਰ ਪਾਇਆ ਆ। ਬਟਰ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਤਕਰੀਬਨ ਇੱਕ ਵੱਡਾ ਚਮਚ ਭਰ ਕੇ ਲਸਣ ਦਾ ਪਾਇਆ ਆ, ਬਿਲਕੁਲ ਬਰੀਕ ਚਾਹੇ ਤੁਸੀਂ ਕੱਟ ਲਓ ਜਾਂ ਤੁਸੀਂ ਇਹਨੂੰ ਹਲਕਾ ਜਿਹਾ ਕੱਦੂਕਸ ਕਰ ਲਓ। ਆ ਦੇਖੋ, ਇਸ ਤਰ੍ਹਾਂ ਬਹੁਤ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ ਅਤੇ ਹਲਕਾ ਜਦੋਂ ਇਹਦਾ ਖੁਸ਼ਬੂ ਆਉਣ ਲੱਗ ਜਾਵੇ ਤਾਂ ਇਹ ਮੇਰੇ ਕੋਲ ਹੈਗੀ ਸੋਇਆ ਸੌਸ, ਤਕਰੀਬਨ ਇੱਕ ਚਮਚ ਮੈਂ ਇਹਦੇ ਵਿੱਚ ਸੋਇਆ ਸੌਸ ਪਾਈ ਆ। ਗੈਸ ਦੀ ਫਲੇਮ ਲੋ ਕਰ ਦੇਣੀ ਆ ਅਤੇ ਇੱਕ ਚਮਚ ਮੈਂ ਕਲਰ ਵਾਸਤੇ ਇਹਦੇ ਵਿੱਚ ਦੇਗੀ ਮਿਰਚ ਦਾ ਪਾਇਆ ਆ। ਦੇਖੋ ਕਿੰਨਾ ਵਧੀਆ ਕਲਰ ਆਇਆ। ਹੁਣ ਜੀ ਮੈਂ ਪਾ ਰਹੀ ਹਾਂ ਹਨੀ, ਜਿਹਨੂੰ ਆਪਾਂ ਸ਼ਹਿਦ ਕਹਿੰਦੇ ਹਾਂ, ਅਤੇ ਹਨੀ ਦਾ ਟੇਸਟ ਤੁਸੀਂ ਯਕੀਨ ਜਾਣਿਓ ਇੰਨਾ ਵਧੀਆ ਆਉਂਦਾ ਨਾ, ਬਹੁਤ ਹੀ ਵਧੀਆ। ਇਸ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਜ਼ਿਆਦਾ ਚਿਰ ਨਹੀਂ ਪਕਾਉਣਾ, ਕਿਉਂਕਿ ਜਿਹੜਾ ਹਨੀ ਹੈ ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਅਗਰ ਜ਼ਿਆਦਾ ਪਕਾਵਾਂਗੇ ਤਾਂ ਇਹਦਾ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਕੜਵਾ ਹੋ ਜਾਂਦਾ ਆ। ਦੇਖੋ, ਇਸ ਤਰ੍ਹਾਂ ਉਸੇ ਵੇਲੇ ਹੀ ਮੈਂ ਸਾਰੇ ਜਿਹੜੇ ਚਿਕਨ ਪੋਪਕੋਰਨ ਸੀ ਇਹਦੇ ਵਿੱਚ ਪਾ ਤੇ ਆ। ਸਾਰੇ ਪਾ ਕੇ ਆਪਾਂ ਇਹਨੂੰ ਕੋਟਿੰਗ ਕਰ ਦੇਣੀ ਆ ਵਧੀਆ ਤਰੀਕੇ ਦੇ ਨਾਲ। ਯਕੀਨ ਜਾਣਿਓ ਇੰਨੀ ਵਧੀਆ ਖੁਸ਼ਬੂ ਆ ਰਹੀ ਸੀਗੀ, ਬਹੁਤ ਹੀ ਵਧੀਆ। ਬਣਦੇ ਬਣਦੇ ਵੀ ਅਸੀਂ ਇੱਕ ਦੋ ਵਾਰੀ ਟਰਾਈ ਕੀਤੇ, ਖਾਧੇ ਆ, ਬਹੁਤ ਟੇਸਟੀ ਸੀ। ਰਹਿ ਨਹੀਂ ਸੀ ਹੁੰਦਾ ਕਿ ਦਿਲ ਕਰਦਾ ਸੀ ਜਲਦੀ ਜਲਦੀ ਸਰਵ ਹੋ ਕਰੀਏ ਅਤੇ ਜਲਦੀ ਜਲਦੀ ਖਾਈਏ। ਲਓ ਜੀ, ਉਸੇ ਵੇਲੇ ਆਪਾਂ ਗੈਸ ਤੋਂ ਲਏ ਆ ਉਤਾਰ ਸਾਰੇ popcorn. Chicken honey garlic chicken popcorn ਬਹੁਤ ਹੀ ਸੌਖੇ ਆਸਾਨ ਤਰੀਕੇ ਦੇ ਨਾਲ ਤੁਸੀਂ ਇਹੀ ਤੁਸੀਂ ਜੇ ਅਗਰ ਤੁਸੀਂ ਬਾਜ਼ਾਰ 'ਚੋਂ ਲਓਗੇ ਜਾਂ ਬਾਜ਼ਾਰ 'ਚੋਂ ਖਾਣ ਜਾਓਗੇ ਨਾ, ਬਹੁਤ ਮਹਿੰਗੇ ਮਿਲਦੇ ਆ, ਜੋ ਕਿ ਸਾਰੇ ਤਕਰੀਬਨ ਫੈਮਿਲੀ ਮੈਂਬਰ ਨਹੀਂ ਉਹ ਖਾ ਨਹੀਂ ਹੁੰਦੇ ਹੈਗੇ, ਇੰਨੇ ਕੁ ਮਹਿੰਗੇ ਹੁੰਦੇ ਆ। ਕੋਈ ਇਹ ਨਹੀਂ ਹੁੰਦਾ ਕਿ ਆਪਾਂ ਖਾਧੇ ਆ। ਹੁਣ ਆਪਾਂ ਘਰ 'ਚ ਬਣਾਇਆ, ਦੇਖੋ ਥੋੜ੍ਹਾ ਜਿਹਾ ਸੀ ਚਿਕਨ ਜਿਹਤੋਂ ਆਪਾਂ ਬਣਾ ਕੇ ਤਿਆਰ ਕੀਤੇ, ਕਿੰਨੇ ਵਧੀਆ ਅਤੇ ਕਿੰਨੇ ਜ਼ਿਆਦਾ ਬਣ ਕੇ ਤਿਆਰ ਹੋਏ ਆ। ਟੇਸਟ ਕੀਤਾ, ਪ੍ਰਦੀਪ ਖੜ੍ਹੀ ਸੀ, ਪ੍ਰਦੀਪ ਨੇ ਟੇਸਟ ਕੀਤਾ, ਮੈਂ ਕੀਤਾ, ਪ੍ਰਦੀਪ ਦੇ ਪਾਪਾ ਨੇ ਵੀ ਟੇਸਟ ਕੀਤਾ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਅਸੀਂ ਕੋਈ ਵੀ ਵੇਟ ਨਹੀਂ ਕੀਤੀ, ਸਾਰਿਆਂ ਨੇ ਉਸੇ ਵੇਲੇ ਹੀ ਖਾਣਾ ਸ਼ੁਰੂ ਕਰ ਦਿੱਤਾ। ਚਾਹੇ ਤੁਸੀਂ ਚਾਹ ਬਣਾ ਲਓ, ਸੋਫਟ ਡਰਿੰਕ ਲੈਣੀ ਸੋਫਟ ਡਰਿੰਕ ਲੈ ਸਕਦੇ ਆ ਤੁਸੀਂ। ਅਤੇ ਲਓ ਜੀ, ਤੁਹਾਨੂੰ ਮੈਂ ਨੇੜਿਓਂ ਨੇੜਿਓਂ ਦਿਖਾ ਰਹੀ ਹਾਂ। ਦੇਖੋ ਕਲਰ ਵੀ ਕਿੰਨਾ ਸੋਹਣਾ ਆਇਆ ਅਤੇ ਉਨੇ ਹੀ ਵਧੀਆ ਖਾਣ ਨੂੰ ਸੀ। ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜੇਕਰ ਨਹੀਂ ਸਬਸਕ੍ਰਾਈਬ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਕਮੈਂਟ ਕਰਨਾ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਪਸੰਦ ਆਵੇ ਤਾਂ ਤੁਹਾਨੂੰ ਮੈਂ ਪੀਸ ਖਾ ਕੇ ਦਿਖਾ ਦਿਖਾਇਆ, ਦੇਖੋ ਕਿੰਨਾ ਵਧੀਆ ਸੀ, ਅੰਦਰੋਂ ਬਿਲਕੁਲ ਸੋਫਟ ਸੀਗਾ ਅਤੇ ਬਿਲਕੁਲ ਉਹ ਬਹੁਤ ਹੀ ਟੇਸਟੀ ਆ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਸਾਰੇ ਖਾਣਾ ਸ਼ੁਰੂ ਹੋ ਗਏ ਉਸੇ ਵੇਲੇ ਕਿ ਟੇਸਟੀ ਬਹੁਤ ਬਣੇ ਸੀਗੇ ਹਨ।